ਸੋ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਜਾ ਰਹੇ ਹਾਂ। ਸਖਤ ਪਹਿਰੇ ਨੇ ਜਿਹੜੇ ਕਿਸਾਨਾਂ ਵੱਲੋਂ ਲਗਾਏ ਜਾਂਦੇ ਨੇ। ਕੌਣ ਅੰਦੋਲਨ ਦੇ ਵਿੱਚ ਆਉਂਦਾ ਏ, ਕਿੱਥੋਂ ਆਉਂਦਾ ਏ, ਕੀ ਕਰਨ ਆਇਆ ਏ, ਕੌਣ ਆ, ਕਿਹੜੀ ਜਥੇਬੰਦੀ ਨਾਲ ਸੰਬੰਧ ਰੱਖਦਾ ਏ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਆ ਜਿਹੜਾ ਕਿਸਾਨਾਂ ਵੱਲੋਂ ਰੱਖਿਆ ਜਾਂਦਾ ਏ। ਅੱਗੇ ਕਿਸਾਨਾਂ ਦੇ ਜਾਂ ਰੋਕਾਂ ਨੇ ਜਿਹੜੀਆਂ ਬੈਰੀਕੇਡ ਨੇ ਉਹ ਲੱਗੇ ਵੀ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਇੱਥੇ ਦੇਖਿਓ ਤੁਸੀਂ, ਸਾਰਾ ਸਿਸਟਮ ਆ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾਂਦਾ ਏ। ਰੋਕ ਕੇ ਸਾਰਾ ਕੁਝ ਲਿਖਿਆ ਜਾਂਦਾ ਏ ਕਿ ਕੌਣ ਆ, ਕਿੱਥੋਂ ਆਏ ਹੋ। ਸਤਿ ਸ਼੍ਰੀ ਅਕਾਲ ਜੀ, ਮੀਡੀਆ ਤੋਂ ਆ ਭਾਜੀ?
ਓਕੇ, ਠੀਕ ਆ, ਕੋਈ ਨਹੀਂ, ਕਰਿਓ ਨੋਟ ਬਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਕਿਹੜਾ ਚੈਨਲ ਬਾਈ ਆਪਣਾ?
Punjabi Lok Channel ਹੈ ਜੀ।
ਓਕੇ।
ਇਹ ਭਾਜੀ ਕਿੱਦਾਂ ਇੱਥੇ ਸਾਰਾ ਜੋ ਆਉਂਦੇ ਨੇ ਉਹਨਾਂ ਨੂੰ ਨੋਟ ਕੀਤਾ ਜਾਂਦਾ ਏ?
ਜਿਹੜਾ ਜਿਹੜਾ ਵੀ ਇੱਥੇ ਆਉਂਦਾ ਕੋਈ ਵੀ, ਅਸੀਂ ਜਿਹੜੀਆਂ ਗੱਡੀਆਂ ਜ਼ਰੂਰਤ ਹੈ, ਜਿੱਦਾਂ ਮੀਡੀਆ ਹੋ ਗਿਆ, ਲੰਗਰ ਵਾਲੀਆਂ ਗੱਡੀਆਂ ਹੋ ਗਈਆਂ, ਉਹਨਾਂ ਨੂੰ ਇੱਥੋਂ ਲੰਘਾਉਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਜਿਹੜੀ ਆਮ ਸੰਗਤ ਆਉਂਦੀ, ਪਿੱਛੇ ਗੱਡੀਆਂ ਰੋਕਦੇ ਆ।
ਠੀਕ ਹੈ ਜੀ,
ਜਿਹੜਾ ਕੋਈ ਸਰਕਾਰੀ ਮੁਲਾਜ਼ਮ ਆ, ਕੋਈ ਸਰਕਾਰੀ ਅਫਸਰ, ਕੋਈ ਵਕੀਲ, ਕੋਈ ਜੱਜ, ਉਹਨਾਂ ਨੂੰ ਅਸੀਂ ਫਿਰ ਸਟੇਜ ਤੋਂ ਪਰਮਿਸ਼ਨ ਲਈ ਬਿਨਾਂ ਨਹੀਂ ਜਾਣ ਦਿੰਦੇ।
ਹਾਂਜੀ, ਠੀਕ ਹੈ ਭਾਜੀ।
ਤੇ ਅਸੀਂ ਆਈਡੀਆਂ ਚੈੱਕ ਕਰਕੇ ਉਸ ਤੋਂ ਬਾਅਦ ਅਸੀਂ ਲੰਘਣ ਦਿੰਦੇ। ਜਿੱਦਾਂ ਮੈਡੀਕਲ ਟੀਮਾਂ ਆ, ਉਹਨਾਂ ਦੀਆਂ ਆਈਡੀਆਂ ਚੈੱਕ ਕਰਨ ਤੋਂ ਬਾਅਦ ਹੀ ਜਾਣ ਦਿੰਦੇ ਹਾਂ। ਹਾਂਜੀ,
ਪੂਰੇ ਜਣੋਂ ਕੀ ਧਿਆਨ ਰੱਖਿਆ ਜਾ ਰਿਹਾ ਹੈ
ਪ੍ਰੋਪਰ ਜੀ, ਇਸ ਕਰਕੇ ਧਿਆਨ ਪੂਰਾ ਰੱਖਿਆ ਜਾ ਰਿਹਾ ਵੀ ਡੱਲੇਵਾਲ ਸਾਹਿਬ ਨੂੰ ਕੋਈ ਚੱਕ ਨਾ ਸਕੇ। ਜਿਹੜੀ ਰਾਤ ਦੀ ਡਿਊਟੀ ਆ, ਰਾਤ ਦੀ ਡਿਊਟੀ ਵਿੱਚ 150-150, 200-200 ਬੰਦਾ ਇੱਕ ਇੱਕ ਨਾਕੇ ਤੇ ਸਿਕਿਉਰਿਟੀ ਲਈ ਹੁੰਦਾ।
ਜੀ।
ਉਸ ਤੋਂ ਬਾਅਦ ਘੱਟੋ ਘੱਟ 20-20 ਫੁੱਟ ਤੇ, 50-50 ਫੁੱਟ ਤੇ ਧੂਣੀਆਂ ਲੱਗੀਆਂ, ਉੱਥੇ 20-20, 25-25 ਬੰਦੇ ਸਿਕਿਉਰਿਟੀ ਲਈ ਬੈਠੇ ਆ। ਡੱਲੇਵਾਲ ਸਾਹਿਬ ਦੇ, ਜਿੱਥੇ ਡੱਲੇਵਾਲ ਸਾਹਿਬ ਦਾ ਆਸਣ ਆ, ਉਹਦੇ ਆਲੇ ਦੁਆਲੇ 5 ਲੇਅਰਸ ਦੇ ਵਿੱਚ ਨਾਕੇ ਆ।
ਇਹ ਹੈ ਜੀ ਕਿਸਾਨਾਂ ਦਾ ਅੰਦੋਲਨ ਜਿੱਥੇ ਅਸੀਂ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਬਜ਼ੁਰਗ ਕਿਸ ਤਰ੍ਹਾਂ ਅੱਗੇ ਸਟੇਜ ਵੱਲ ਵਧ ਰਹੇ ਨੇ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਖਨੌਰੀ ਕਿਸਾਨੀ ਅੰਦੋਲਨ ਵਿੱਚ ਪਹੁੰਚੇ ਹਾਂ। ਸੋ ਤੁਸੀਂ ਦੇਖ ਰਹੇ ਹੋ ਇੱਧਰ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਨੇ, ਕਿਸਾਨ ਡਟੇ ਹੋਏ ਨੇ। 53 ਦਿਨ ਹੋ ਗਏ, 50 ਦਿਨਾਂ ਤੋਂ ਉੱਪਰ ਦਾ ਸਮਾਂ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ ਤੇ 3 ਦਿਨਾਂ ਤੋਂ 111 ਕਿਸਾਨ ਨੇ ਜਿਹੜੇ ਉਹ ਵੀ ਮਰਨ ਵਰਤ ਤੇ ਬੈਠ ਚੁੱਕੇ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ। ਬਿਲਕੁਲ ਜਿੱਥੇ ਰੋਕਾਂ ਲਗਾਈਆਂ ਗਈਆਂ ਨੇ ਹਰਿਆਣਾ ਪ੍ਰਸ਼ਾਸਨ ਵੱਲੋਂ, ਕੰਧਾਂ ਕੀਤੀਆਂ ਗਈਆਂ ਨੇ ਸੜਕਾਂ ਤੇ, ਉੱਥੇ ਕਿਸਾਨ ਬੈਠ ਚੁੱਕੇ ਨੇ। ਸੋ ਅਸੀਂ ਕਿਸਾਨੀ ਅੰਦੋਲਨ ਦੇ ਵਿੱਚ ਜਾ ਰਹੇ ਹਾਂ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸੁਰੱਖਿਆ ਦੇ ਲਈ ਸਖਤ ਪਹਿਰੇ ਨੇ ਜਿਹੜੇ ਲਗਾਏ ਗਏ ਨੇ। ਕਿਸਾਨ ਦਿਨ ਰਾਤ ਪਹਿਰਿਆਂ ਤੇ ਰਹਿੰਦੇ ਨੇ ਤਾਂ ਕਿ ਸਰਕਾਰ ਉਹਨਾਂ ਨੂੰ ਚੁੱਕ ਕੇ ਨਾ ਲੈ ਜਾ ਸਕੇ, ਕਿਉਂਕਿ ਪਹਿਲਾਂ ਬਾਪੂ ਸੂਰਤ ਸਿੰਘ ਵੱਲੋਂ ਮਰਨ ਵਰਤ ਬੰਦੀ ਸਿੰਘਾਂ ਦੀ ਰਿਹਾਈ ਲਈ ਰੱਖਿਆ ਗਿਆ ਸੀ, ਉਹਨਾਂ ਨੂੰ ਪ੍ਰਸ਼ਾਸਨ ਚੁੱਕ ਕੇ ਲੈ ਗਿਆ ਸੀ, ਹਸਪੀਟਲ ਦੇ ਵਿੱਚ ਰਹੇ ਨੇ। ਬੀਤੇ ਦਿਨੀ ਉਹਨਾਂ ਦੀ ਡੈਥ ਹੋਈ ਆ। ਬਹੁਤ ਮੰਦਭਾਗੀ ਖਬਰ ਆ ਜਿਹੜੀ ਸਾਹਮਣੇ ਆਈ ਆ। ਉਸ ਤੋਂ ਬਚਣ ਲਈ ਸਖਤ ਪਹਿਰੇ ਨੇ ਜਿਹੜੇ ਕਿਸਾਨਾਂ ਵੱਲੋਂ ਲਗਾਏ ਜਾਂਦੇ ਨੇ। ਕੌਣ ਅੰਦੋਲਨ ਦੇ ਵਿੱਚ ਆਉਂਦਾ ਏ, ਕਿੱਥੋਂ ਆਉਂਦਾ ਏ, ਕੀ ਕਰਨ ਆਇਆ ਏ, ਕੌਣ ਆ, ਕਿਹੜੀ ਜਥੇਬੰਦੀ ਨਾਲ ਸੰਬੰਧ ਰੱਖਦਾ ਏ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਆ ਜਿਹੜਾ ਕਿਸਾਨਾਂ ਵੱਲੋਂ ਰੱਖਿਆ ਜਾਂਦਾ ਏ। ਸਖਤ ਪਹਿਰੇ ਲਗਾਏ ਗਏ ਨੇ। ਅੱਗੇ ਜਿਸ ਨੇ ਕਿਸਾਨੀ ਅੰਦੋਲਨ ਦੇ ਵਿੱਚ ਦਾਖਲ ਹੋਣਾ ਏ, ਉਹਦੀ ਪੂਰੀ ਪੁੱਛ ਪੜਤਾਲ ਆ ਜਿਹੜੀ ਕੀਤੀ ਜਾਂਦੀ ਆ। ਡਾਇਰੀ ਤੇ ਨੋਟ ਕੀਤਾ ਜਾਂਦਾ ਏ ਕਿ ਇਹ ਵਿਅਕਤੀ ਇਹ ਗੱਡੀ ਦੇ ਵਿੱਚ ਇੱਥੇ ਅੰਦੋਲਨ ਦੇ ਵਿੱਚ ਆਇਆ ਸ਼ਾਮਲ ਹੋਣ ਦੇ ਲਈ, ਕਿੰਨੇ ਬੰਦੇ ਆਏ ਨੇ, ਕਿੱਥੋਂ ਆਏ ਨੇ, ਸਾਰਾ ਕੁਝ ਕੀਤਾ ਜਾਂਦਾ। ਅੱਗੇ ਕਿਸਾਨਾਂ ਦੇ ਜਾਂ ਰੋਕਾਂ ਨੇ ਜਿਹੜੀਆਂ ਬੈਰੀਕੇਡ ਨੇ ਉਹ ਲੱਗੇ ਵੀ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਇੱਥੇ ਦੇਖਿਓ ਤੁਸੀਂ, ਸਾਰਾ ਸਿਸਟਮ ਆ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾਂਦਾ ਏ। ਰੋਕ ਕੇ ਸਾਰਾ ਕੁਝ ਲਿਖਿਆ ਜਾਂਦਾ ਏ ਕਿ ਕੌਣ ਆ, ਕਿੱਥੋਂ ਆਏ ਹੋ। ਕਿਸਾਨ ਇੱਥੇ ਸਾਰਾ ਲਿਖਦੇ ਨੇ। ਹਾਂਜੀ ਭਾਜੀ,
ਹਾਂਜੀ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ। ਮੀਡੀਆ ਤੋਂ ਆ ਭਾਜੀ।
ਓਕੇ, ਠੀਕ ਆ, ਕੋਈ ਨਹੀਂ, ਕਰਿਓ ਨੋਟ ਬਾਈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਕਿਹੜਾ ਚੈਨਲ ਬਾਈ ਆਪਣਾ?
Punjabi Lok Channel ਹੈ ਜੀ।
ਓਕੇ।
ਇਹ ਭਾਜੀ ਕਿੱਦਾਂ ਇੱਥੇ ਸਾਰਾ ਜੋ ਆਉਂਦੇ ਨੇ ਉਹਨਾਂ ਨੂੰ ਨੋਟ ਕੀਤਾ ਜਾਂਦਾ ਏ?
ਜਿਹੜਾ ਵੀ ਇੱਥੇ ਆਉਂਦਾ ਕੋਈ ਵੀ, ਅਸੀਂ ਜਿਹੜੀਆਂ ਗੱਡੀਆਂ ਜ਼ਰੂਰਤ ਹੈ, ਜਿੱਦਾਂ ਮੀਡੀਆ ਹੋ ਗਿਆ, ਲੰਗਰ ਵਾਲੀਆਂ ਗੱਡੀਆਂ ਹੋ ਗਈਆਂ, ਉਹਨਾਂ ਨੂੰ ਇੱਥੋਂ ਲੰਘਾਉਂਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ,
ਜਿਹੜੀ ਆਮ ਸੰਗਤ ਆਉਂਦੀ, ਪਿੱਛੇ ਗੱਡੀਆਂ ਰੋਕਦੇ ਹਾਂ।
ਠੀਕ ਹੈ ਜੀ,
ਜਿਹੜਾ ਕੋਈ ਸਰਕਾਰੀ ਮੁਲਾਜ਼ਮ ਆ, ਕੋਈ ਸਰਕਾਰੀ ਅਫਸਰ, ਕੋਈ ਵਕੀਲ, ਕੋਈ ਜੱਜ, ਉਹਨਾਂ ਨੂੰ ਅਸੀਂ ਫਿਰ ਸਟੇਜ ਤੋਂ ਪਰਮਿਸ਼ਨ ਲਈ ਬਿਨਾਂ ਨਹੀਂ ਜਾਣ ਦਿੰਦੇ।
ਹਾਂਜੀ, ਠੀਕ ਹੈ ਭਾਜੀ,
ਤੇ ਅਸੀਂ ਆਈਡੀਆਂ ਚੈੱਕ ਕਰਕੇ ਉਸ ਤੋਂ ਬਾਅਦ ਅਸੀਂ ਲੰਘਣ ਦਿੰਦੇ। ਜਿੱਦਾਂ ਮੈਡੀਕਲ ਟੀਮਾਂ ਆ, ਉਹਨਾਂ ਦੀਆਂ ਆਈਡੀਆਂ ਚੈੱਕ ਕਰਨ ਤੋਂ ਬਾਅਦ ਹੀ ਜਾਣ ਦਿੰਦੇ ਹਾਂ।
ਠੀਕ ਹੈ ਜੀ।
ਹਾਂਜੀ,
ਪੂਰੇ ਜਣੋਂ ਕੀ ਧਿਆਨ ਰੱਖਿਆ ਜਾ ਰਿਹਾ ਹੈ
ਪ੍ਰੋਪਰ ਜੀ, ਇਸ ਕਰਕੇ ਧਿਆਨ ਪੂਰਾ ਰੱਖਿਆ ਜਾ ਰਿਹਾ ਵੀ ਡੱਲੇਵਾਲ ਸਾਹਿਬ ਨੂੰ ਕੋਈ ਚੱਕ ਨਾ ਸਕੇ।
ਜੀ।
ਉਹ ਆਪਣੀ ਸਵੈ ਇੱਛਾ ਨਾਲ ਬੈਠੇ ਆ ਮਰਨ ਵਰਤ ਤੇ, ਤੇ ਉਹਨਾਂ ਦੇ ਮੁਤਾਬਕ ਉਹਨਾਂ ਦੇ ਹੀ ਹੁਕਮ ਨਾਲ ਇਹ ਨਾਕਿਆਂ ਤੇ ਇਹ ਚੈਕਿੰਗ ਹੈਗੀ।
ਜੀ ਜੀ। ਤੇ ਭਾਜੀ ਜੇ ਕੋਈ ਵੀ ਇੱਥੇ ਆਉਂਦਾ ਏ, ਉਹ ਨੋਟ ਵੀ ਕੀਤਾ ਜਾਂਦਾ ਡਾਇਰੀ ਦੇ ਵਿੱਚ ਬਈ ਕਿੱਥੋਂ ਆਏ ਹੋ, ਕਿੰਨੇ ਬੰਦੇ ਆ?
ਹਾਂ ਬਿਲਕੁਲ ਜੀ, ਬਿਲਕੁਲ, ਉਹਨਾਂ ਦੇ ਬਿਲਕੁਲ ਅਸੀਂ ਨੋਟ ਕਰਦੇ ਹਾਂ, ਨੰਬਰ ਉਹਨਾਂ ਦੇ ਨੋਟ ਕਰਦੇ ਹਾਂ, ਉਹਨਾਂ ਦੇ ਆਈਡੀਆਂ ਚੈੱਕ ਕਰਦੇ ਹਾਂ।
ਜੀ
ਉਸ ਤੋਂ ਬਾਅਦ ਕਿੰਨੇ ਮੈਂਬਰ ਆ, ਕਿਹੜੇ ਜ਼ਿਲ੍ਹੇ ਤੋਂ ਆਏ ਆ ਜਾਂ ਕਿਹੜੀ ਯੂਨੀਅਨ ਨਾਲ ਰਿਲੇਟਡ ਆ, ਉਹ ਸਾਰੀਆਂ ਚੀਜ਼ਾਂ ਨੋਟ ਕੀਤੀਆਂ ਜਾਂਦੀਆਂ।
ਜੀ ਜੀ। ਤੇ ਇੱਥੇ ਤੁਹਾਡੀਆਂ ਡਿਊਟੀਆਂ ਬਦਲਦੀਆਂ ਰਹਿੰਦੀਆਂ ਨੇ?
ਇਹ ਇਸ ਨਾਕੇ ਤੇ, 4 ਨੰਬਰ ਨਾਕੇ ਤੇ ਸਿਰਫ ਜਲੰਧਰ ਤੇ ਨਵਾਂ ਸ਼ਹਿਰ ਜ਼ਿਲ੍ਹਾ, ਮੈਂ ਨਵਾਂ ਸ਼ਹਿਰ ਜ਼ਿਲ੍ਹੇ ਦਾ ਪ੍ਰਧਾਨ ਆ, ਤੇ ਸਾਡੇ ਦੋ ਜ਼ਿਲ੍ਹਿਆਂ ਦੀ ਇੱਥੇ ਡਿਊਟੀ ਹੁੰਦੀ ਆ ਜੀ।
ਜੀ ਜੀ
ਹਾਂ, ਨਵਾਂ ਸ਼ਹਿਰ ਤੇ ਜਲੰਧਰ ਜ਼ਿਲ੍ਹਾ ਇਸ ਨਾਕੇ ਤੇ ਹੁੰਦਾ, ਤੇ ਇੱਦਾਂ ਅਲੱਗ-ਅਲੱਗ ਨਾਕਿਆਂ ਤੇ ਸਾਰੇ ਜਿੰਨੇ ਇਸ ਮੋਰਚੇ ਵਿੱਚ ਆਉਣ ਵਾਲੇ ਰਸਤੇ ਆ, ਉਹਨਾਂ ਦੇ ਉੱਪਰ ਨਾਕਿਆਂ ਦੇ ਉੱਪਰ ਲੱਗੀਆਂ ਡਿਊਟੀਆਂ।
ਜੀ ਜੀ
ਜਿਹੜੀ ਰਾਤ ਦੀ ਡਿਊਟੀ ਆ, ਰਾਤ ਦੀ ਡਿਊਟੀ ਵਿੱਚ 150-150, 200-200 ਬੰਦਾ ਇੱਕ ਇੱਕ ਨਾਕੇ ਤੇ ਸਿਕਿਉਰਿਟੀ ਲਈ ਹੁੰਦਾ।
ਜੀ
ਉਸ ਤੋਂ ਬਾਅਦ ਘੱਟੋ ਘੱਟ 20-20 ਫੁੱਟ ਤੇ, 50-50 ਫੁੱਟ ਤੇ ਧੂਣੀਆਂ ਲੱਗੀਆਂ, ਉੱਥੇ 20-20, 25-25 ਬੰਦੇ ਸਿਕਿਉਰਿਟੀ ਲਈ ਬੈਠੇ ਆ।
ਜੀ
ਡੱਲੇਵਾਲ ਸਾਹਿਬ ਦੇ, ਜਿੱਥੇ ਡੱਲੇਵਾਲ ਸਾਹਿਬ ਦਾ ਆਸਣ ਆ, ਉਹਦੇ ਆਲੇ ਦੁਆਲੇ 5 ਲੇਅਰਸ ਦੇ ਵਿੱਚ ਨਾਕੇ ਆ। ਹਾਂਜੀ ਧੰਨਵਾਦ ਜੀ,
ਜੀ, ਧੰਨਵਾਦ। ਧੰਨਵਾਦ ਜੀ। ਸੋ ਇਹ ਪ੍ਰਬੰਧ ਨੇ ਜਿਹੜੇ ਕਿਸਾਨਾਂ ਵੱਲੋਂ ਇੱਥੇ ਕੀਤੇ ਗਏ ਨੇ। ਤੁਸੀਂ ਦੇਖ ਰਹੇ ਹੋ ਖਨੌਰੀ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਪਹੁੰਚੇ ਹਾਂ। ਸੋ ਡੱਲੇਵਾਲ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ ਪੂਰੇ ਪ੍ਰਬੰਧ ਨੇ ਜਿਹੜੇ ਕਿਸਾਨਾਂ ਵੱਲੋਂ ਕੀਤੇ ਗਏ ਨੇ। ਇੱਥੇ ਲੰਗਰ ਚੱਲ ਰਹੇ ਨੇ ਕਿਸਾਨਾਂ ਲਈ, ਜੋ ਲੰਗਰ ਲਗਾਏ ਗਏ ਨੇ। ਦੂਰੋਂ ਨੇੜਿਓਂ ਜਿਹੜੇ ਕਿਸਾਨ ਆਉਂਦੇ ਨੇ ਉਹ ਇੱਥੇ ਰੁਕਦੇ ਨੇ, ਲੰਗਰ ਛਕਦੇ ਨੇ ਤੇ ਹਰ ਇੱਕ ਨੂੰ ਕਹਿੰਦੇ ਚੈੱਕ ਕਰਕੇ ਇੱਥੇ ਅੰਦਰ ਆਉਣ ਦਿੱਤਾ ਜਾਂਦਾ ਹੈ। ਮੀਡੀਆ ਦੇ ਲਈ ਇਹ ਰਸਤਾ ਖੁੱਲ੍ਹਾ ਹੈ ਕਿਉਂਕਿ ਮੀਡੀਆ ਦੀਆਂ ਗੱਡੀਆਂ ਅੱਗੇ ਜ਼ਰੂਰਤ ਪੈਂਦੀ ਰਹਿੰਦੀ ਆ, ਮੀਡੀਆ ਅੱਗੇ ਜਾ ਸਕੇ, ਆਪਣਾ ਕੰਮ ਆ ਜਿਹੜਾ ਕਰ ਸਕੇ, ਕਿਉਂਕਿ ਮੀਡੀਆ ਦਾ ਸਮਾਨ ਆ ਜਿਹੜਾ ਕੈਮਰੇ, ਟਰਾਈਪੋਡ, ਸਟੈਂਡ ਵਗੈਰਾ ਜਿਹੜੇ ਗੱਡੀਆਂ 'ਚ ਹੁੰਦੇ ਨੇ, ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਸਰਕਾਰੀ ਮੁਲਾਜ਼ਮ ਆ, ਕੋਈ ਸਰਕਾਰ ਦੇ ਅਧਿਕਾਰੀ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਸਟੇਜ ਤੋਂ ਪਰਮਿਸ਼ਨ ਲਏ ਬਗੈਰ ਅੱਗੇ ਨਹੀਂ ਜਾਣ ਦਿੱਤਾ ਜਾਂਦਾ। ਸੋ ਕਿਸਾਨਾਂ ਵੱਲੋਂ ਸਖਤ ਪਹਿਰੇ ਲਗਾਏ ਗਏ ਨੇ, ਸਖਤ ਪ੍ਰਬੰਧ ਨੇ ਜਿਹੜੇ ਕਿਸਾਨਾਂ ਵੱਲੋਂ ਕੀਤੇ ਗਏ ਨੇ। ਇਹ ਹੈ ਜੀ ਕਿਸਾਨਾਂ ਦਾ ਅੰਦੋਲਨ ਜਿੱਥੇ ਅਸੀਂ ਪਹੁੰਚੇ ਹਾਂ। ਤੁਸੀਂ ਦੇਖ ਰਹੇ ਹੋ ਬਜ਼ੁਰਗ ਕਿਸ ਤਰ੍ਹਾਂ ਅੱਗੇ ਸਟੇਜ ਵੱਲ ਵਧ ਰਹੇ ਨੇ। ਸੋ ਕਿਸਾਨਾਂ ਵੱਲੋਂ ਸਾਰੇ ਪ੍ਰਬੰਧ ਨੇ, ਜੇ ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਦਾ ਹੈ ਤਾਂ ਸਟੇਜ ਤੇ ਪਰਮਿਸ਼ਨ ਲੈ ਕੇ ਉਹਨਾਂ ਨੂੰ ਅੰਦਰ ਆਉਣ ਦਿੱਤਾ ਜਾਂਦਾ ਹੈ, ਬਕਾਇਦਾ ਉਹਨਾਂ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਂਦਾ। ਸੋ ਕਿਸਾਨਾਂ ਵੱਲੋਂ ਪੱਕੇ ਪ੍ਰਬੰਧ ਕੀਤੇ ਗਏ ਨੇ। ਕਿਸਾਨਾਂ ਦੀਆਂ ਫੋਰਸਾਂ ਨੇ ਜਿਹੜੀਆਂ ਇੱਥੇ ਪਹਿਰਿਆਂ ਤੇ ਲੱਗੀਆਂ ਵੀਆਂ ਨੇ, ਦਿਨ ਰਾਤ ਦੇ ਪਹਿਰੇ ਚੱਲਦੇ ਨੇ, ਡਿਊਟੀਆਂ ਬਦਲਦੀਆਂ ਨੇ। ਅੰਦੋਲਨ ਨੂੰ ਕਾਮਯਾਬ ਕਰਨ ਦੇ ਲਈ, ਅੰਦੋਲਨ ਦੇ ਵਿੱਚ ਕੋਈ ਇੱਦਾਂ ਦੀ ਗੜਬੜ ਨਾ ਹੋਵੇ, ਉਸ ਦੇ ਲਈ ਕਿਸਾਨਾਂ ਵੱਲੋਂ ਪੱਕੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ। ਸੋ ਅੱਗੇ ਕਿਸ ਤਰ੍ਹਾਂ ਦੇ ਹਾਲਾਤ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਕੀ ਹਾਲ ਚਾਲ ਆ, ਕਿੱਦਾਂ ਦੀਆਂ ਸਿਹਤਾਂ ਨੇ ਤੇ 111 ਕਿਸਾਨ ਜਿਹੜੇ ਹੋਰ ਮਰਨ ਵਰਤ 'ਤੇ ਬੈਠੇ ਨੇ। ਕੱਲ੍ਹ ਇੱਕ ਕਿਸਾਨ ਦੀ ਜਿਹੜੀ ਸਿਹਤ ਆ ਉਹ ਵੀ ਡਾਊਨ ਹੋ ਗਈ ਸੀ, ਉਹਦੇ ਬਾਰੇ ਵੀ ਗੱਲਬਾਤ ਕਰਾਵਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ। ਇਸ ਸਮੇਂ ਅਸੀਂ ਖਨੌਰੀ ਪਹੁੰਚ ਚੁੱਕੇ ਹਾਂ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਅੱਗੇ ਸਟੇਜ ਤੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਸਾਰਾ ਸਿਸਟਮ ਆ ਉਹ ਚੱਲਦਾ ਹੈ। ਧੰਨਵਾਦ ਜੀ।